ਚਤਰਵੀਰ ਸਿੰਘ ਕਮਲ ਅਰੋੜਾ ਦੇ ਨਾਲ ਨਾਲ ਪਤਨੀ ਚਰਨਜੀਤ ਕੌਰ ਨੇ ਕੀਤਾ ਵਾਰਡ ਨੰਬਰ 20 ਦੇ ਲੋਕਾਂ ਦਾ ਧੰਨਵਾਦ। ਵਾਰਡ ਨੰਬਰ 20 ਦੇ ਲੋਕਾਂ ਨੇ ਜਿੱਤ ਦਾ ਮਨਾਇਆ ਜਸ਼ਨ। ਲੁਧਿਆਣਾ ਚੰਡੀਗੜ੍ਹ ਰੋਡ ਸਥਿਤ ਵਾਰਡ ਨੰਬਰ 20 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚਤਰਵੀਰ ਸਿੰਘ ਕਮਲ ਅਰੋੜਾ ਨੂੰ ਨਗਰ ਨਿਗਮ ਦੀ ਚੋਣ ਵਿੱਚ ਜਿੱਤ ਹਾਸਲ ਕੀਤੀ। ਉਹਨਾਂ ਦੀ ਪਤਨੀ ਚਰਨਜੀਤ ਕੌਰ ਨੇ ਵੋਟਰਾਂ ਦਾ ਜਿੱਤ ਹੋਣ ਤੇ ਵਾਰਡ ਵਾਸੀਆਂ ਦਾ ਧੰਨਵਾਦ ਕੀਤਾ। ਚੋਣ ਵਿੱਚ ਜਿੱਤ ਹੋਣ ਤੇ ਚਤਰਵੀਰ ਸਿੰਘ ਕਮਲ ਅਰੋੜਾ ਜੇਤੂ ਬਣਾਉਣ ਲਈ ਆਪਣੀ ਖੁਸ਼ੀ ਜ਼ਾਹਿਰ ਕੀਤੀ। ਉਹਨਾਂ ਕਿਹਾ, ਹੁਣ ਉਹ ਇਲਾਕੇ ਦੀਆਂ ਸਮੱਸਿਆਵਾਂ ਅਤੇ ਵਿਕਾਸ ਕਾਰਜਾਂ ਨੂੰ ਨਿਗਮ ਹਾਊਸ ਵਿੱਚ ਉਠਾ ਸਕਣਗੇ। ਉਹਨਾਂ ਕਿਹਾ ਕਿ ਆਪ ਦੀ ਸਰਕਾਰ ਬਣਨ ਤੋਂ ਬਾਅਦ ਇਲਾਕੇ ਵਿੱਚ ਸੀਵਰੇਜ ਦੀ ਸਮੱਸਿਆ, ਪਾਣੀ, ਪਾਰਕਾਂ ਅਤੇ ਸੜਕਾਂ ਦੇ ਰੱਖ ਰਖਾਅ ਦੇ ਨਾਲ ਨਾਲ ਬੁਨਿਆਦੀ ਸਹੂਲਤਾਂ ਵਿੱਚ ਕੋਈ ਸੁਧਾਰ ਨਹੀਂ ਹੋਇਆ ਹੈ। ਚਤਰਵੀਰ ਸਿੰਘ ਕਮਲ ਅਰੋੜਾ ਨੇ ਕਿਹਾ, ਇਸ ਵਾਰ ਸੇਵਾ ਦਾ ਮੌਕਾ ਦਿੱਤਾ ਹੈ। ਵਾਰਡ ਨੰ 20 ਦੀ ਹਰ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਵੇਗੀ। ਚਤਰਵੀਰ ਸਿੰਘ ਕਮਲ ਅਰੋੜਾ ਨੇ ਦੱਸਿਆ ਕਿ ਸੰਜੇ ਗਾਂਧੀ ਕਲੋਨੀ, ਭੋਲਾ ਕਲੋਨੀ, ਬਾਬਾ ਜੀਵਨ ਸਿੰਘ ਨਗਰ, ਪ੍ਰੀਤ ਨਗਰ, GRD Nagar, sector 33 police colony, Guru Nagar colony, new Guru Nanak Nagar, Mahajan Vihar, Sukhdev Nagar, Khurana colony, Omkar Vihar ਅਤੇ ਨਿਊ ਓਮਕਾਰ ਵਿਹਾਰ ਮੁਹਿੰਮ ਦੌਰਾਨ ਭਾਰੀ ਸਹਿਯੋਗ ਦਿੱਤਾ, ਉਹ ਦਿਲੋਂ ਧੰਨਵਾਦ ਕਰਦੇ ਹਾਂ।
ਬੋਲੇ ਸੋ ਨਿਹਾਲ। ਜੈਕਾਰਾ ਨੈਣਾ ਦੇਵੀ ਦਾ।
ਜਿਹੜੀ ਪਾਸੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੁਸੀਂ ਇੱਥੇ ਖੜ੍ਹ ਜਾਓ, ਐ ਪਾਈ ਚੱਲੋ ਨਾ।
ਚਤਰਵੀਰ ਸਿੰਘ ਕਮਲ ਅਰੋੜਾ, ਵਾਰਡ ਨੰਬਰ 20, ਵਾਰਡ ਨੰਬਰ ਚਤਰਵੀਰ ਸਿੰਘ ਕਮਲ ਅਰੋੜਾ, ਵਾਰਡ ਨੰਬਰ 20 ਤੋਂ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਸਮੂਹ ਸੰਗਤ ਨੇ ਇੰਨਾ ਅਥਾਹ ਪਿਆਰ ਦਿੱਤਾ ਵੀ ਸਿਰ ਝੁਕਦਾ ਇਹਨਾਂ ਅੱਗੇ ਮੇਰਾ, ਵੀ ਮੌਜੂਦਾ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ, ਜੋ ਕਿ ਕੀਤੇ ਹੋਏ ਵਾਅਦੇ ਇੱਕ ਵੀ ਨਹੀਂ ਨਿਭਾ ਸਕੇ, ਨਾ ਹੀ ਸਾਡੇ ਵਾਰਡ ਦੇ ਵਿੱਚ ਕੋਈ ਨਵਾਂ ਨੀਂਹ ਪੱਥਰ ਰੱਖ ਸਕੇ।
ਚਤਰਪ੍ਰੀਤ ਸਿੰਘ।
ਇਹ ਜਿਹੜੇ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ, ਉਸ ਤੋਂ ਬਾਅਦ ਇੱਕ ਵੀ ਇੱਟ ਸਾਡੇ ਵਾਰਡ ਦੇ ਵਿੱਚ ਨਵੀਂ ਨਹੀਂ ਲੱਗੀ। ਤਾਂ ਹੀ ਸਾਡੇ ਵਾਰਡ ਨੇ, ਮੇਰੇ ਵਾਰਡ ਨੇ ਸ਼੍ਰੋਮਣੀ ਅਕਾਲੀ ਦਲ ਤੇ ਵਿਸ਼ਵਾਸ ਕਰਕੇ ਮੈਨੂੰ ਇੰਨੀਆਂ ਵੋਟਾਂ ਪਾ ਕੇ ਜਿਤਾਇਆ। ਤੇ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਵੀ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਕੰਮ ਹੁੰਦੇ ਸੀ, ਉਵੇਂ ਹੀ ਮੈਂ ਇਹਨਾਂ ਭਰਾਵਾਂ ਦੇ ਕੰਮਾਂ ਉਹਨਾਂ ਭਰਾਵਾਂ ਦੇ ਕਹੇ ਤੇ ਜਿਹੜਾ ਵੀ ਕੰਮ ਹੋਊਗਾ ਇਹਨਾਂ ਦਾ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਸਮੂਹ ਸੰਗਤ ਦਾ, ਸਮੂਹ ਮੇਰੇ ਵਾਰਡ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ।
ਤੁਸੀਂ ਪਹਿਲੇ ਆਧਾਰ ਤੇ ਕਿਹੜਾ ਕੰਮ ਚਾਲੂ ਕਰੋਗੇ? ਜਿੱਦਾਂ ਕਿ ਅੱਜ ਜਨਤਾ ਨੇ ਤੁਹਾਡੇ ਤੇ ਵਿਸ਼ਵਾਸ ਦਿਖਾਇਆ, ਪਿਆਰ ਜਤਾਇਆ, ਪਹਿਲਾ ਕੰਮ ਕੀ ਹੋਊਗਾ ਆਪਣੇ ਵਾਰਡ 'ਚ?
ਅਸੀਂ ਅੱਜ ਜਨਤਾ ਦੇ ਵਿੱਚ ਸ਼ੁਕਰਾਨਾ ਕਰਨ ਚੱਲੇ ਆ ਜੀ। ਇੱਦਾਂ ਹੀ ਜਿੱਦਾਂ ਅਸੀਂ ਨੁੱਕੜ ਮੀਟਿੰਗਾਂ ਕਰਕੇ ਅਸੀਂ ਵੋਟਾਂ ਮੰਗੀਆਂ ਨੇ, ਇੱਦਾਂ ਹੀ ਨੁੱਕੜ ਮੀਟਿੰਗਾਂ ਕਰਕੇ ਅਸੀਂ ਲੋਕਾਂ ਕੋਲੋਂ ਪੁੱਛਾਂਗੇ ਵੀ ਕਿਹੜੇ ਕੰਮ ਦੀ ਲੋੜ ਹੈ, ਕਿਸ ਚੀਜ਼ ਦੀ ਲੋੜ ਹੈ, ਅਸੀਂ ਸਰਕਾਰ ਕੋਲੋਂ ਲਿਆ ਕੇ ਇਹਨਾਂ ਨੂੰ ਦੇਵਾਂਗੇ।
ਜਿਹੜੇ ਵਾਰਡ ਦੀ ਕਮੀਆਂ ਦੀ ਗੱਲ ਕਰੀਏ, ਤੁਹਾਨੂੰ ਕੀ ਕਮੀਆਂ ਨਜ਼ਰ ਆਈ ਤੁਸੀਂ ਡੋਰ ਟੂ ਡੋਰ ਜਦੋਂ ਗਏ?
ਕਮੀਆਂ ਜਿਵੇਂ ਸਾਡੇ ਇੱਥੇ ਪ੍ਰੀਤ ਨਗਰ ਹੈ, ਪ੍ਰੀਤ ਨਗਰ ਦੇ ਵਿੱਚ ਜਦੋਂ ਅਸੀਂ ਵੋਟਾਂ ਲੈਣ ਗਏ, ਕੰਪੇਨਿੰਗ ਕਰਨ ਗਏ, ਅਸੀਂ ਉੱਥੇ ਦੇਖਿਆ ਜੀ ਨਾ ਸੜਕਾਂ, ਨਾ ਸਟਰੀਟ ਲਾਈਟਸ, ਨਾ ਆਪਣਾ ਸੀਵਰੇਜ ਦੀ ਕੋਈ ਆਪਣੇ ਸਾਫ਼ ਸਫਾਈ, ਪਾਣੀ ਗਲੀਆਂ ਵਿੱਚ ਰੁਲ ਰਿਹਾ, ਸਾਫ਼ ਪਾਣੀ ਦੇ ਵਿੱਚ ਮਿਕਸ ਹੋ ਕੇ ਆ ਰਿਹਾ, ਲੋਕ ਬਿਮਾਰ ਹੋ ਰਹੇ ਨੇ। ਸਭ ਤੋਂ ਪਹਿਲਾਂ ਬੇਸਿਕ ਇਨਫਰਾਸਟ੍ਰਕਚਰ ਨੂੰ ਸਹੀ ਕਰਨ ਦੀ ਲੋੜ ਹੈ। ਸਭ ਤੋਂ ਪਹਿਲਾਂ ਅਸੀਂ ਉਹ ਇਹਨਾਂ ਨੂੰ ਸਹੀ ਕਰਕੇ ਦੇਵਾਂਗੇ।
ਅਗਰ ਨਸ਼ੇ ਦੀ ਗੱਲ ਕਰੀਏ, ਨਸ਼ਾ ਭਰਮਾਰ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਇਸ ਮੁੱਦੇ ਨੂੰ ਲੈ ਕੇ ਕਿਸ ਤਰੀਕੇ ਨਾਲ ਚੱਲੋਗੇ ਤੁਸੀਂ?
ਅਸੀਂ ਪ੍ਰਸ਼ਾਸਨ ਨਾਲ, ਸੀਪੀ ਸਾਹਿਬ ਨਾਲ ਗੱਲ ਕਰਕੇ ਇਸ ਮੁੱਦੇ ਨੂੰ ਚੱਕਾਂਗੇ ਜੀ। ਜਿੱਥੇ ਜਿੱਥੇ ਸਾਨੂੰ ਡਾਊਟ ਹੋਏਗਾ ਵੀ ਇੱਥੇ ਨਸ਼ਾ ਵਿਕਦਾ ਆ, ਅਸੀਂ ਉੱਥੇ ਉੱਥੇ ਐਸਐਚਓ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਸਾਡੇ ਏਰੀਏ ਦੇ ਸੀਪੀ ਸਾਹਿਬ ਨੂੰ ਉੱਥੇ ਲਿਖਤੀ ਦਿਆਂਗੇ ਪੱਤਰ ਜੀ, ਇੱਥੇ ਪ੍ਰਸ਼ਾਸਨ ਦੀ ਨਿਗਾਹ ਕਰਾਈ ਜਾਵੇ, ਪੀਸੀਆਰ ਦਾ ਗੇੜਾ ਮਰਵਾਇਆ ਜਾਵੇ। ਜਿਸ ਤਰੀਕੇ ਵੀ ਨਸ਼ੇ ਨੂੰ ਠੱਲ ਪੈਂਦੀ ਹੋਊਗੀ, ਜ਼ਰੂਰ ਅਸੀਂ ਉਹਨੂੰ ਠੱਲ ਪਾਵਾਂਗੇ। ਔਰ ਜਿਹੜਾ ਮਾਹੌਲ ਖਰਾਬ ਕੀਤਾ ਹੋਇਆ ਸਰਕਾਰ ਦੇ ਵਿੱਚ, ਹਰ ਬੰਦਾ ਅੱਜ ਕੋਈ ਘਰੋਂ ਸੈਰ ਕਰਨ ਜਾਂਦਾ ਤੇ ਉਹ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ। ਕਿਸੇ ਦੀ ਆਪਾਂ ਰੋਜ਼ ਸੁਣਦੇ ਆ, ਕੋਈ ਚੈਨੀ ਖੋਹ ਕੇ ਲੈ ਗਿਆ, ਕੋਈ ਮੋਬਾਈਲ ਖੋਹ ਕੇ ਲੈ ਗਿਆ। ਸੈਰ ਵੀ ਕਰਨ ਦੇ ਵਿੱਚ ਆਪਣੇ ਜਦੋਂ ਲੋਕ ਘਰੋਂ ਨਿਕਲਦੇ ਨੇ ਸੇਫ ਨਹੀਂ ਹੈਗੇ। ਅਸੀਂ ਲੋਕਾਂ ਨੂੰ ਸੇਫ ਮਾਹੌਲ ਦੇਵਾਂਗੇ ਜੀ।
ਅਗਰ ਧੰਨਵਾਦ ਦੀ ਗੱਲ ਕਰੀਏ, ਹੁਣ ਲਾਸਟ ਟਾਈਮ ਤੇ ਤੁਸੀਂ ਕਿਸ ਤਰੀਕੇ ਨਾਲ ਧੰਨਵਾਦ ਕਰਨਾ ਚਾਹੋਗੇ ਵਾਰਡ ਵਾਸੀਆਂ ਦੇ?
ਮੈਂ ਤਹਿ ਦਿਲੋਂ, ਮੇਰੇ ਕੋਲ ਸ਼ਬਦ ਨਹੀਂ ਹੈਗੇ ਜੀ ਉਹ ਧੰਨਵਾਦ ਕਰਨ ਲਈ, ਜਿੰਨਾ ਮੇਰੇ ਵਾਰਡ ਦੇ ਨਿਵਾਸੀਆਂ ਨੇ ਮੈਨੂੰ ਪਿਆਰ ਦਿੱਤਾ। ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹੂੰਗਾ, ਇਹਨਾਂ ਦਾ ਪੁੱਤਰ ਬਣ ਕੇ ਕੰਮ ਕਰਕੇ ਦਿਖਾਊਂਗਾ ਜੀ।
ਅਗਰ ਜਿੱਤ ਦੀ ਗੱਲ ਕਰੀਏ, ਅਕਾਲੀ ਦਲ ਸਰਕਾਰ ਨੂੰ ਲੁਧਿਆਣੇ ਦੇ ਵਿੱਚ ਦੋ ਸੀਟਾਂ ਆਈਆਂ, ਜਿਹਦੇ ਵਿੱਚ ਇੱਕ ਤੁਸੀਂ ਹੋ, ਕੀ ਕਹਿਣਾ ਚਾਹੋਗੇ?
ਹਾਂਜੀ,
ਹਾਈ ਕਮਾਨ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ।
ਹਾਈ ਕਮਾਨ ਨੇ ਸਾਡੇ ਪਰਿਵਾਰ ਨੂੰ, ਬਾਬਾ ਕਬਾੜੀਆ ਪਰਿਵਾਰ ਸਾਡਾ, 40 ਸਾਲਾਂ ਤੋਂ ਅਸੀਂ ਇਸ ਇਲਾਕੇ ਦੀ ਸੇਵਾ ਕਰ ਰਹੇ ਹਾਂ। 20 ਸਾਲਾਂ ਤੋਂ ਸਾਡੇ ਕੋਲ ਗੁਰਦੁਆਰਾ ਸਾਹਿਬ ਸਿੰਘ ਸਭਾ ਸੰਜੇ ਗਾਂਧੀ ਕਲੋਨੀ ਦੀ ਸੇਵਾ ਹੈ ਜੀ। ਜਿਵੇਂ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਹਾਂ 20 ਸਾਲ ਤੋਂ, ਇਦਾਂ ਹੀ ਮੈਂ ਆਪਣੇ ਵਾਰਡ ਦੀ ਸੇਵਾ ਕਰੂੰਗਾ। ਕੋਈ ਵੀ ਸਮੱਸਿਆ ਜਿਹੜੀ ਹੋਊਗੀ, ਉਹਨਾਂ ਦੀ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ ਜੀ।
ਬੋਲੇ ਸੋਨਿਹਾਲ।
ਜੀਤ ਕੌਰ, ਵਾਰਡ ਨੰਬਰ 20 ਤੋਂ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਹੈ ਤੇ ਅਸੀਂ ਆਪਣੇ ਮੁਹੱਲਾ ਨਿਵਾਸੀਆਂ ਦਾ ਜੋ ਵੀ ਕੰਮ ਆ ਪਹਿਲ ਦੇ ਆਧਾਰ 'ਤੇ। ਇਲਾਕਾ ਨਿਵਾਸੀਆਂ ਨੂੰ ਇਹੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਵੀ ਕੰਮ ਆਪਣੇ ਰਹਿੰਦੇ ਨੇ, ਜੋ ਸੀਵਰੇਜ ਦੇ ਹੋ ਗਏ ਜਾਂ ਲਾਈਟਾਂ ਦਾ ਜੋ ਵੀ ਕੰਮ ਰਹਿੰਦਾ, ਪਹਿਲ ਦੇ ਆਧਾਰ 'ਤੇ ਸਾਰੇ ਹੀ ਕੰਮ ਕਰਾਏ ਜਾਣ।
ਤੇ ਧੰਨਵਾਦ ਕਿਸ ਕਿਸ ਬੰਦੇ ਦਾ ਤੁਸੀਂ ਧੰਨਵਾਦ ਕਰਨਾ ਚਾਹੋਗੇ, ਜਿੱਦਾਂ ਕਿ ਲੇਡੀ ਵੀ ਤੁਹਾਡੇ ਨਾਲ ਤੁਰੇ ਹੋਏ ਸੀਗੇ, ਬੱਚੇ ਵੀ ਤੁਰੇ ਸੀ, ਸਾਰੇ ਬੰਦੇ ਤੁਰੇ ਹੋਏ ਸੀਗੇ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਦਾ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ। ਅਸੀਂ ਕਿਸੇ ਦਾ ਨਾਮ ਨਹੀਂ ਲੈ ਸਕਦੇ ਕਿਉਂਕਿ ਸਾਨੂੰ ਸਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅੱਜ ਅਸੀਂ ਜਿਹੜਾ ਇਹ ਜਿੱਤ ਹਾਸਲ ਕਰ ਪਾਏ ਹਾਂ। ਸਾਰੇ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ੁਕਰੀਆ ਜੀ।